ਪਵਿੱਤਰ ਬਾਈਬਲ ਸਾਡੇ ਨਾਲ ਕੀ ਗੱਲ ਕਰਦਾ ਹੈ? ਲਿਖਿਆ, ਯਰੂਸ਼ਲਮ ਦੇ ਜਦੋਂ ਉਹ ਨੇੜੇ ਆਏ। ਇਥੋਂ ਸਾਬਤ ਹੁੰਦਾ ਹੈ ਕਿ ਯਿਸੂ ਮਸੀਹ ਚੇਲੇ ਯਰੂਸ਼ਲਮ ਦੇ ਵੱਲ ਤੁਰ ਰਹੇ ਹਨ, ਜਾ ਰਹੇ ਹਨ। ਯਿਸੂ ਮਸੀਹ ਉਸ ਜਗ੍ਹਾ ਤੇ ਰੁਕ ਜਾਂਦਾ ਹੈ ਔਰ ਚੇਲਿਆਂ ਨੂੰ ਕਹਿੰਦਾ, ਜਾਓ ਔਰ ਤੁਸੀਂ ਕੀ ਕਰਨਾ ਹੈ, ਇਸ ਪਿੰਡ ਨਗਰ ਵਿੱਚ ਜਾਣਾ ਹੈ, ਵੜਦੇ ਸਾਰ ਤੁਹਾਨੂੰ ਇੱਕ ਗਧੀ ਬੱਝੀ ਹੋਈ ਮਿਲੇਗੀ, ਇੱਕ ਨਾਲ ਬੱਝਾ ਹੋਇਆ ਬੱਚਾ, ਗਧੀ ਦਾ ਬੱਚਾ ਮਿਲੇਗਾ। ਕਹਿੰਦਾ ਖੋਲ ਕੇ ਮੇਰੇ ਕੋਲ ਲੈ ਕੇ ਆਉਣਾ ਹੈ। ਜੇਕਰ ਤੁਹਾਨੂੰ ਕੋਈ ਪੁੱਛਦਾ ਹੈ, ਤੁਹਾਨੂੰ ਇੱਕ ਗੱਲ ਕਹਿਣੀ ਹੈ, ਪ੍ਰਭੂ ਨੂੰ ਇਸ ਇਹਨਾਂ ਦੀ ਕੀ ਹੈ ਲੋੜ ਹੈ। ਉਸੇ ਵੇਲੇ ਉਹ ਤੁਹਾਡੇ ਨਾਲ ਉਹਨਾਂ ਨੂੰ ਭੇਜ ਦੇਣਗੇ। ਇਹ ਇਸ ਲਈ ਹੋਇਆ ਕਿ ਨਬੀ ਦਾ ਵਚਨ ਕੀ ਹੋਵੇ, ਪੂਰਾ ਹੋਵੇ। ਨਬੀ ਕੀ ਲਿਖਦਾ ਹੈ ਇਹਦੇ ਬਾਰੇ? ਸਿਯੋਨ ਦੀਏ ਧੀਏ, ਦੇਖ ਤੇਰਾ ਪਾਤਸ਼ਾਹ, ਤੇਰਾ ਰਾਜਾ ਕੀ ਕਰ ਰਿਹਾ ਏ? ਗਧੀ ਦੇ ਬੱਚੇ ਉੱਤੇ ਸਵਾਰ ਹੋ ਕੇ ਕੀ ਕਰ ਰਿਹਾ ਏ? ਯਰੂਸ਼ਲਮ ਦੇ ਵਿੱਚ ਪ੍ਰਵੇਸ਼ ਕਰ ਰਿਹਾ, ਤੇਰੇ ਵੱਲ ਆ ਰਿਹਾ। ਗਧੀ ਨੂੰ ਬੱਚੇ ਸਣੇ ਲੈ ਕੇ ਆਉਂਦੇ ਐ, ਆਪਣੇ ਕੱਪੜੇ ਉਹਨਾਂ ਉੱਤੇ ਪਾ ਦਿੰਦੇ ਐ ਔਰ ਉਹਨਾਂ ਦੇ ਉੱਤੇ ਬੈਠ ਜਾਂਦਾ ਹੈ। ਔਰ ਭੀੜ ਦੇ ਬਹੁਤ ਸਾਰੇ ਲੋਕਾਂ ਨੇ ਆਪਣੇ ਕੱਪੜੇ ਰਸਤੇ ਦੇ ਵਿੱਚ ਵਿਛਾ ਦਿੱਤੇ, ਕਈਆਂ ਨੇ ਟਾਹਣੀਆਂ ਵੱਢ ਵੱਢ ਕੇ ਬਿਰਛਾਂ ਦੀਆਂ ਰਸਤੇ ਵਿੱਚ ਵਿਛਾ ਦਿੱਤੀਆਂ। ਭੀੜ ਜਿਹੜੇ ਉਹਦੇ ਅੱਗੇ ਪਿੱਛੇ ਚੱਲ ਰਹੇ ਸਨ, ਉੱਚੀ ਉੱਚੀ ਆਵਾਜ਼ ਦੇ ਨਾਲ ਬੋਲਣ ਲੱਗੇ, ਹੋਸ਼ਨਾ ਦਾਊਦ ਦੇ ਪੁੱਤਰ, ਮੁਬਾਰਕ ਹੈ ਉਹ ਜਿਹੜਾ ਪ੍ਰਭੂ ਦੇ ਨਾਮ ਉੱਤੇ ਆਉਂਦਾ ਹੈ, ਪਰਮਧਾਮ ਦੇ ਵਿੱਚ ਹੋਸਨਾ। ਜਦੋਂ ਯਰੂਸ਼ਲਮ ਦੇ ਵਿੱਚ ਆਉਂਦਾ ਹੈ, ਸਾਰਾ ਸ਼ਹਿਰ ਰੌਲਾ ਪਾਉਂਦਾ ਹੈ, ਹਿੱਲ ਜਾਂਦਾ, ਉੱਥੇ ਹਲ ਹਲ ਮਚ ਜਾਂਦੀ ਹੈ। ਕੌਣ ਆ ਰਿਹਾ ਹੈ? ਲੋਕ ਕਹਿੰਦੇ ਹਨ ਇਹ ਯੀਸ਼ੂ ਮਸੀਹ ਗਲੀਲ ਨਾਸਰਤ। ਬਾਈਬਲ ਦੇ ਵਿੱਚ ਲਿਖਿਆ ਕਿ ਯੀਸ਼ੂ ਮਸੀਹ ਪਹਿਲਾਂ ਵੀ ਬਹੁਤ ਵਾਰੀ ਯਰੂਸ਼ਲਮ ਦੇ ਵਿੱਚ ਪਰਮੇਸ਼ਰ ਦੇ ਮੰਦਿਰ ਦੇ ਵਿੱਚ ਆਇਆ ਸੀ, ਲੇਕਿਨ ਏਦਾਂ ਨਹੀਂ ਆਇਆ ਸੀ ਜਿੱਦਾਂ ਅੱਜ ਦੇ ਦਿਨ ਯਰੂਸ਼ਲਮ ਦੇ ਵਿੱਚ ਪ੍ਰਵੇਸ਼ ਕੀਤਾ। ਪਹਿਲਾਂ ਆਇਆ ਕਰਦਾ ਸੀ, ਉੱਥੇ ਜਿੰਨੇ ਉਪਦੇਸ਼ਕ ਹੁੰਦੇ ਸਨ ਉਹਨਾਂ ਨਾਲ ਸਵਾਲ ਜਵਾਬ ਵੀ ਕਰਿਆ ਕਰਦਾ ਸੀ, ਉਹਨਾਂ ਨੂੰ ਸਮਝਾਇਆ ਵੀ ਕਰਦਾ ਸੀ, ਜਿੰਨੇ ਲੋਕ ਹੁੰਦੇ ਸਨ ਉੱਥੇ ਚਮਤਕਾਰ ਵੀ ਕਰਿਆ ਕਰਦਾ ਸੀ, ਲੇਕਿਨ ਏਦਾਂ ਕਰਕੇ ਕਦੇ ਵੀ ਉਹ ਯਰੂਸ਼ਲਮ ਵਿੱਚ ਪਹਿਲਾਂ ਪ੍ਰਵੇਸ਼ ਨਹੀਂ ਕੀਤਾ। ਇਹ ਬਾਈਬਲ, ਇਹ ਪਵਿੱਤਰ ਵਚਨ ਸਾਨੂੰ ਇਸ ਜਗ੍ਹਾ ਤੇ ਕੀ ਸਿਖਾਉਂਦਾ ਹੈ? ਪੁਰਾਣੇ ਟਾਈਮ ਦੇ ਵਿੱਚ ਕੀ ਹੁੰਦਾ ਸੀ, ਜਦੋਂ ਇੱਕ ਰਾਜੇ ਨੂੰ ਚੁਣਿਆ ਜਾਂਦਾ ਸੀ, ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ, ਪਰਮੇਸ਼ਰ ਦੇ ਭਵਨ ਦੇ ਵਿੱਚ ਆਉਂਦਾ ਸੀ, ਇੱਕ ਰਾਜੇ ਦੇ ਰੂਪ ਦੇ ਵਿੱਚ ਉਹ ਉਸ ਗਧੀ ਦੇ ਬੱਚੇ ਦੇ ਉੱਤੇ ਬੈਠ ਕੇ ਸਵਾਰੀ ਕਰਕੇ ਆਉਂਦਾ ਸੀ। ਇਤਿਹਾਸ ਹੈ ਪੁਰਾਣਾ। ਯੀਸ਼ੂ ਮਸੀਹ ਰਾਜਿਆਂ ਦਾ ਰਾਜਾ ਹੈ। ਯਰੂਸ਼ਲਮ ਦੇ ਵਿੱਚ ਪਰਮੇਸ਼ਰ ਦੇ ਮੰਦਿਰ ਦੇ ਵਿੱਚ ਯੀਸ਼ੂ ਮਸੀਹ ਜਾਂਦਾ ਹੈ। ਔਰ ਉਸ ਜਗ੍ਹਾ ਤੇ ਬਹੁਤ ਸਾਰੇ ਲੋਕ ਵੇਚ ਰਹੇ ਸੀ, ਕੁਝ ਖਰੀਦ ਰਹੇ ਸੀ, ਕੁਝ ਵੇਚ ਰਹੇ ਸੀ, ਕੁਝ ਖਰੀਦ ਰਹੇ ਸੀ, ਕੁਝ ਵੇਚ ਰਹੇ ਸਨ।
ਵਿਸਥਾਰ ਦੇ ਨਾਲ ਇਦਾਂ ਲਿਖਿਆ ਹੈ ਕਿ ਯਿਸੂ ਮਸੀਹ ਨੇ ਕੋੜਾ ਚੱਕ ਲਿਆ ਔਰ ਕੋੜਾ ਚੱਕ ਕੇ ਮਾਰਨ ਲੱਗਿਆ। ਕਹਿੰਦਾ, ਤੁਸੀਂ ਮੇਰੇ ਬਾਪ ਦੇ ਘਰ ਨੂੰ ਡਾਕੂਆਂ ਦੀ ਖੋਹ ਬਣਾ ਛੱਡਿਆ ਹੈ, ਵਪਾਰ ਦਾ ਘਰ ਬਣਾ ਛੱਡਿਆ ਹੈ, ਇਹ ਤਾਂ ਦੁਆ ਵਾਲਾ ਘਰ ਹੈ। ਹਾਲੇਲੂਇਆ। ਅੱਜ ਰਾਜੇ ਦੇ ਰੂਪ ਦੇ ਵਿੱਚ ਪ੍ਰਵੇਸ਼ ਕਰ ਰਿਹਾ ਹੈ। ਬੋਲੋ ਹਾਲੇਲੂਇਆ। ਜਦੋਂ ਇੱਕ ਵਿਅਕਤੀ ਨੂੰ ਰਾਜਾ ਚੁਣਿਆ ਜਾਂਦਾ ਹੈ, ਉਹਦੇ ਕੋਲ ਅਧਿਕਾਰ ਆ ਜਾਂਦਾ ਹੈ। ਜਦੋਂ ਇੱਕ ਵਿਅਕਤੀ ਨੂੰ ਰਾਜਾ ਬਣਾ ਲਿਆ ਜਾਂਦਾ ਹੈ, ਉਹਦੇ ਕੋਲ ਪੂਰੀ ਅਥਾਰਟੀ ਆ ਜਾਂਦੀ ਹੈ। ਯੀਸ਼ੂ ਮਸੀਹ ਪਹਿਲਾਂ ਵੀ ਜਾਂਦਾ ਸੀ, ਉੱਥੇ ਕਬੂਤਰ ਵਿਕਦੇ ਸਨ। ਯੀਸ਼ੂ ਮਸੀਹ ਪਹਿਲਾਂ ਵੀ ਜਾਂਦਾ ਸੀ, ਉੱਥੇ ਵਪਾਰ ਹੁੰਦਾ ਸੀ। ਯੀਸ਼ੂ ਮਸੀਹ ਪਹਿਲਾਂ ਵੀ ਜਾਂਦਾ ਸੀ, ਉੱਥੇ ਲੈਣ ਦੇਣ ਹੋਇਆ ਕਰਦਾ ਸੀ। ਲੇਕਿਨ ਅੱਜ ਯੀਸ਼ੂ ਮਸੀਹ ਉਸ ਜਗ੍ਹਾ ਤੇ ਗਿਆ, ਉਹਨੇ ਕੋੜਾ ਚੱਕ ਲਿਆ ਔਰ ਮਾਰਨ ਲੱਗਿਆ। ਕਹਿੰਦਾ, ਮੇਰੇ ਪਿਤਾ ਦੇ ਘਰ ਨੂੰ ਤੁਸੀਂ ਵਪਾਰ ਦਾ ਘਰ ਬਣਾ ਛੱਡਿਆ ਹੈ, ਕਿਉਂਕਿ ਯੀਸ਼ੂ ਮਸੀਹ ਅਧਿਕਾਰੀ ਦੀ ਤਰ੍ਹਾਂ ਗਿਆ। ਹਾਲੇਲੂਇਆ, ਹਾਲੇਲੂਇਆ। ਅਧਿਕਾਰ ਦੇ ਨਾਲ ਉਹਨੇ ਯਰੂਸ਼ਲਮ ਦੇ ਵਿੱਚ ਪ੍ਰਵੇਸ਼ ਕੀਤਾ, ਰਾਜੇ ਦੇ ਰੂਪ ਦੇ ਵਿੱਚ ਗਿਆ ਔਰ ਜਾ ਕੇ ਕਹਿੰਦਾ, ਮੇਰੇ ਬਾਪ ਦੇ ਘਰ ਨੂੰ ਤੁਸੀਂ ਇਹ ਕੀ ਬਣਾ ਛੱਡਿਆ ਹੈ? ਔਰ ਅੱਗੇ ਜਾ ਕੇ ਉਹਨਾਂ ਨੂੰ ਭਜਾ ਦਿੰਦਾ ਹੈ, ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਕੀ ਹੁੰਦਾ ਸੀ? ਕਬੂਤਰ ਵੇਚੇ ਜਾਂਦੇ ਸਨ, ਉਸ ਜਗ੍ਹਾ ਤੇ ਹੋਰ ਵੀ ਪੰਛੀਆਂ ਦੀਆਂ ਕੁਰਬਾਨੀਆਂ ਦਿੱਤੀਆਂ ਜਾਂਦੀਆਂ ਸਨ। ਇੰਨੇ ਪਾਪ ਤੁਸੀਂ ਕਿਤੇ ਲੈ ਜਾਓ, ਇਹਨੂੰ ਬਸ ਤੁਸੀਂ ਬਲੀ ਚੜਾ ਦਿਓ ਔਰ ਤੁਹਾਡੇ ਪਾਪ ਮਾਫ। ਔਰ ਬਹੁਤ ਸਾਰੇ ਲੋਕਾਂ ਨੇ ਇਹਨੂੰ ਵਪਾਰ ਦਾ ਘਰ ਬਣਾ ਛੱਡਿਆ ਸੀ। ਆਓ ਜੀ, ਪੈਸੇ ਦਿਓ ਜੀ, ਲਓ ਜੀ, ਆਪਣੇ ਪਾਪਾਂ ਦਾ ਅੰਗੀਕਾਰ ਕਰੋ ਜੀ। ਆਓ ਜੀ, ਪਾਪ ਕਰਕੇ ਆਏ ਹੋ, ਲਓ ਜੀ, ਅੰਗੀਕਾਰ ਕਰੋ ਜੀ, ਆਪਣਾ ਪਾਪ ਦਾ ਬਲੀਦਾਨ ਦਿਓ ਜੀ। ਲੇਕਿਨ ਯੀਸ਼ੂ ਮਸੀਹ ਆ ਗਿਆ ਏ, ਕਹਿੰਦਾ, ਮੇਰੇ ਬਾਪ ਦੇ ਘਰ ਨੂੰ ਪ੍ਰਾਰਥਨਾ ਵਾਲਾ ਘਰ ਕਹਿਲਾਇਆ ਜਾਏਗਾ, ਆਖਿਆ ਜਾਏਗਾ, ਤੁਸੀਂ ਕੀ ਬਣਾ ਛੱਡਿਆ ਏ? ਇਹ ਇਦਾਂ ਨਹੀਂ ਚੱਲੇਗਾ, ਕਿਉਂਕਿ ਯੀਸ਼ੂ ਮਸੀਹ ਨੂੰ ਪਤਾ ਸੀ ਹੁਣ ਮੇਰੀ ਕੁਰਬਾਨੀ ਹੋਣੀ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਯੀਸ਼ੂ ਮਸੀਹ ਰਾਜੇ ਦੇ ਰੂਪ ਦੇ ਵਿੱਚ ਪ੍ਰਵੇਸ਼ ਕਰਦਾ ਏ। ਪਹਿਲਾਂ ਲੁਕਿਆ ਛੁਪਿਆ ਰਹਿੰਦਾ ਸੀ। ਜਦੋਂ ਲੋਕ ਕੀ ਕਰਦੇ ਸਨ? ਵਿਰੋਧ ਕਰਦੇ, ਪੱਥਰਾਂ ਨਾਲ ਕਈ ਵਾਰੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਥਰਾਵ ਕਰ ਦਿੱਤਾ ਜਾਏ, ਕਈ ਵਾਰੀ ਉਹਦੇ ਨਾਲ ਝਗੜਾ ਮੁੱਲ ਲੈਣ ਦੀ ਕੋਸ਼ਿਸ਼ ਕੀਤੀ। ਯੀਸ਼ੂ ਮਸੀਹ, ਲਿਖਿਆ ਏ, ਉਹ ਸਾਈਡ ਤੋਂ ਲੰਘ ਜਾਂਦਾ ਸੀ। ਤੁਸੀਂ ਬਾਈਬਲ ਨੂੰ ਸਟੱਡੀ ਕਰੋਗੇ, ਤੁਹਾਨੂੰ ਪਤਾ ਲੱਗੇਗਾ, ਉਹ ਸਾਈਡ ਤੋਂ ਲੰਘ ਜਾਂਦਾ ਸੀ, ਕਿਸੇ ਨਾਲ ਝਗੜਾ ਨਹੀਂ ਕਰਦਾ ਸੀ। ਅੱਜ ਯੀਸ਼ੂ ਮਸੀਹ ਸਿੱਧਾ ਪਰਮੇਸ਼ਰ ਦੇ ਭਵਨ ਦੇ ਵਿੱਚ ਜਾ ਕੇ ਕੋੜੇ ਮਾਰਨੇ ਸ਼ੁਰੂ ਕੀਤੇ। ਲੋਕਾਂ ਨੂੰ ਪਤਾ ਲੱਗਿਆ, ਕਹਿੰਦਾ, ਇਹ ਮੇਰੇ ਬਾਪ ਦਾ ਘਰ ਹੈ, ਮੇਰੇ ਪਿਤਾ ਦੇ ਘਰ ਨੂੰ ਤੁਸੀਂ ਕੀ ਬਣਾ ਛੱਡਿਆ ਏ? ਔਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਰਾਜੇ ਦੇ ਰੂਪ ਵਿੱਚ ਆਇਆ ਹੈ। ਔਰ ਕਈ ਰਾਜਿਆਂ ਦੀ ਕੁਰਸੀ ਨੂੰ ਖਤਰਾ ਪੈ ਗਿਆ। ਉਹ ਕਹਿੰਦੇ, ਸਾਡੀ ਕੁਰਸੀ ਨਾ ਕਿਤੇ ਖੋਹ ਲਵੇ। ਕਈਆਂ ਨੂੰ ਪੈ ਗਿਆ ਕਿ ਬਾਪ ਤੇ ਤਾਂ ਆਪਣੇ ਬਾਪ ਦਾ ਘਰ ਆਖਣ ਲੱਗ ਗਿਆ, ਹੁਣ ਸਾਡਾ ਵਪਾਰ ਬੰਦ ਹੈ। ਉਹਨਾਂ ਨੇ ਫਿਰ ਯੀਸ਼ੂ ਮਸੀਹ ਦੇ ਨਾਲ ਹੋਰ ਵੈਰ ਪਾਲ ਰਿਹਾ ਹੈ ਔਰ ਯੀਸ਼ੂ ਮਸੀਹ ਉਸ ਜਗ੍ਹਾ ਤੇ ਫਿਰ ਵੱਡੇ ਵੱਡੇ ਚਮਤਕਾਰ ਵੀ ਕਰਦਾ। ਯੀਸ਼ੂ ਮਸੀਹ ਨੇ ਉਹਨਾਂ ਨੂੰ ਚੰਗਾ ਕੀਤਾ। ਜਦੋਂ ਪ੍ਰਧਾਨ ਯਾਜਕਾਂ ਨੇ ਐਡੇ ਐਡੇ ਕੰਮ ਵੇਖੇ, ਉਹਨਾਂ ਨੇ ਉਪਦੇਸ਼ਕਾਂ ਨੇ ਦੇਖੇ ਔਰ ਬੱਚੇ ਉੱਚੀ ਉੱਚੀ ਆਵਾਜ਼ ਦੇ ਨਾਲ ਬੋਲ ਰਹੇ ਸਨ, ਦਾਊਦ ਦੇ ਪੁੱਤਰ ਦੀ ਹੋਸਨਾ, ਇਦਾਂ ਇਦਾਂ ਕਰਕੇ ਕਹਿੰਦੇ ਸਨ ਔਰ ਉਹਨਾਂ ਨੂੰ ਖਿੰਝ ਚੜਦੀ ਔਰ ਗੁੱਸੇ ਹੋ ਗਏ ਔਰ ਕਹਿੰਦੇ ਹਨ, ਓ ਯੀਸ਼ੂ ਜੀ, ਤੁਸੀਂ ਸੁਣ ਰਹੇ ਹੋ ਇਹ ਕੀ ਬੋਲ ਰਹੇ ਹਨ ਬੱਚੇ? ਯੀਸ਼ੂ ਮਸੀਹ ਕਹਿੰਦਾ ਹੈ ਕਿ ਤੁਸੀਂ ਕਦੇ ਪੜਿਆ ਨਹੀਂ ਹੈ, ਬਾਲਕਾਂ ਤੇ ਦੁੱਧ ਚੁੰਗਣ ਵਾਲੇ ਬੱਚਿਆਂ ਦੇ ਦੁਆਰਾ ਤੂੰ ਪਰਮੇਸ਼ਰ ਦੇ ਪੁੱਤਰ ਯੀਸ਼ੂ ਮਸੀਹ ਦੀ ਮਹਿਮਾ ਕਰਵਾਈ ਹੈ?
ਲੋਕਾਂ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ, ਕਹਿੰਦੇ ਦੇਖੋ ਤੇਰੀ ਮਹਿਮਾ ਹੋ ਰਹੀ ਹੈ, ਤੈਨੂੰ ਦਾਊਦ ਦੀ ਸੰਤਾਨ ਆਖਿਆ ਜਾ ਰਿਹਾ, ਤੈਨੂੰ ਪਰਮੇਸ਼ਰ ਦਾ ਪੁੱਤਰ ਆਖਿਆ ਜਾ ਰਿਹਾ ਹੈ। ਉਹ ਕਹਿੰਦਾ ਤੁਸੀਂ ਸੁਣਿਆ ਨਹੀਂ ਹੈ ਕਿ ਬੱਚਿਆਂ ਤੋਂ ਵੀ ਖੁਦਾ ਆਪਣੀ ਮਹਿਮਾ ਕਰਵਾਉਂਦਾ ਹੈ। ਜਿੱਦਾਂ ਮੈਂ ਤੁਹਾਨੂੰ ਦੱਸਿਆ, ਇੱਕ ਗਧੇ ਦਾ ਬੱਚਾ ਜਿਹਦੇ ਤੇ ਕਦੇ ਕੋਈ ਬੈਠਿਆ ਨਹੀਂ ਹੈ, ਆਵਾਜ਼ ਦੇ ਵਿੱਚ ਉਸ ਯਰੂਸ਼ਲਮ ਦੇ ਵਿੱਚ ਪਰਮੇਸ਼ਰ ਦੇ ਭਵਨ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਹਾਲੇਲੂਇਆ। ਔਰ ਫਿਰ ਆਪਣੇ ਆਪ ਨੂੰ ਰਾਜੇ ਦੇ ਰੂਪ ਦੇ ਵਿੱਚ, ਅਥਾਰਟੀ ਵੀ ਹੈ ਉਹਦੇ ਕੋਲ, ਔਰ ਜਾ ਕੇ ਆਪਣੀ ਮਹਿਮਾ ਨੂੰ ਦਿਖਾਉਂਦਾ ਹੈ, ਵੱਡੇ ਕੰਮ ਵੀ ਕਰਦਾ ਹੈ ਔਰ ਉਹਨਾਂ ਨੂੰ ਤੋਂ ਭਜਾਉਂਦਾ ਵੀ ਹੈ। ਪਹਿਲਾਂ ਯਿਸੂ ਮਸੀਹ ਯਰੂਸ਼ਲਮ ਵਿੱਚ ਗਿਆ, ਲੋਕਾਂ ਨੂੰ ਚਿੜ ਚੜ ਗਈ, ਕੀ ਕਰਦਾ ਹੈ? ਲੋਕੀ ਉਹਦੇ ਪਿੱਛੇ ਪੈ ਗਏ, ਇਹਨੂੰ ਫੜਵਾ ਦੇਣਾ, ਇਹਨੂੰ ਮਰਵਾ ਦੇਣਾ, ਰਾਜੇ ਦੀ ਕੁਰਸੀ ਭਾਲਦਾ ਹੈ, ਕੀ ਕਰਦਾ ਹੈ, ਕੀ ਕਰਦਾ, ਇਦਾਂ ਦੇ ਕੰਮ ਕਰਦਾ ਹੈ। ਲੋਕੀ ਇਹਦੀ ਮਹਿਮਾ ਕਰਦੇ, ਲੋਕੀ ਇਹਦੇ ਪਿੱਛੇ ਲੱਗ ਰਹੇ ਨੇ, ਉਹ ਵੈਰੀ ਬਣ ਜਾਂਦੇ ਹੈ। ਔਰ ਯਿਸੂ ਮਸੀਹ ਇਸੇ ਕਰਕੇ ਗਿਆ ਸੀ, ਚਾਹੁੰਦਾ ਸੀ ਕਿ ਲੋਕਾਂ ਨੂੰ ਪਤਾ ਲੱਗੇ ਕਿ ਮੈਂ ਪਰਮੇਸ਼ਰ ਦਾ ਪੁੱਤਰ ਹਾਂ। ਤੋ ਲੋਕਾਂ ਨੇ ਫਿਰ ਉਹਦਾ ਕਿੱਦਾਂ ਸਵਾਗਤ ਕੀਤਾ ਸੀ? ਖੰਜੂਰ ਦੀਆਂ ਡਾਲੀਆਂ ਵਿਛਾ ਕੇ, ਸਭ ਕੁਝ ਇਦਾਂ ਦਾ ਕਰਕੇ ਯਿਸੂ ਮਸੀਹ ਦਾ ਸਵਾਗਤ ਕੀਤਾ। ਲੋਕ ਚਿੜ ਗਏ, ਕਹਿੰਦੇ ਇਹਦਾ ਸਵਾਗਤ ਹੋ ਰਿਹਾ ਹੈ, ਕੌਣ ਆ ਰਿਹਾ ਹੈ, ਕੌਣ ਆ ਰਿਹਾ ਹੈ? ਹਲਚਲ ਮਚ ਜਾਂਦੀ ਹੈ ਸਾਰੇ ਸ਼ਹਿਰ ਦੇ ਵਿੱਚ। ਉਹ ਕਹਿੰਦੇ ਦਾਊਦ ਦਾ ਪੁੱਤਰ, ਦਾਊਦ ਦੀ ਸੰਤਾਨ ਦੇ ਵਿੱਚੋਂ ਯਿਸੂ ਮਸੀਹ ਨਾਸਰੀ ਆ ਰਿਹਾ ਹੈ। ਇੱਥੋਂ ਅਸੀਂ ਕੀ ਸਮਝਦੇ ਹਾਂ? ਬਾਈਬਲ ਦੇ ਵਿੱਚ ਲਿਖਿਆ ਹੈ, ਤੁਸੀਂ ਜਾਓ ਪ੍ਰਿਥਵੀ ਦੇ ਛੋਰ ਤੱਕ ਪ੍ਰਚਾਰ ਕਰੋ। ਪਹਿਲਾਂ ਤੁਸੀਂ ਲਿਖਿਆ ਜਿੰਨੀ ਦੇਰ ਸਾਮਰਥ ਨਾ ਪਾਓ, ਤੁਸੀਂ ਪੜ੍ਹਨਾ ਹੈ ਰਸੂਲਾਂ ਦੇ ਕਰਤੱਵ ਦੇ ਵਿੱਚ ਲਿਖਿਆ ਹੈ, ਜਿੰਨੀ ਦੇਰ ਤੱਕ ਸਾਮਰਥ ਨਾ ਪਾਓ ਇੱਥੇ ਬੈਠੇ ਰਹਿਣਾ ਹੈ। ਔਰ ਜਦੋਂ ਸਾਮਰਥ ਪਾ ਲਓਗੇ ਤਾਂ ਤੁਸੀਂ ਕੀ ਕਰਨਾ ਹੈ? ਯਰੂਸ਼ਲਮ ਦੇ ਵਿੱਚ ਵੀ ਜਾ ਕੇ ਕੀ ਕਰਨਾ ਹੈ? ਮੇਰੇ ਗਵਾਹ ਠਹਿਰਨਾ ਹੈ, ਪ੍ਰਚਾਰ ਕਰਨਾ ਹੈ। ਬੋਲੋ ਹਾਲੇਲੂਇਆ। ਯਹੂਦੀਆਂ ਸਾਮਰੀਆਂ ਦੇ ਵਿੱਚ ਔਰ ਪ੍ਰਿਥਵੀ ਦੇ ਛੋਰ ਤੱਕ ਮੈਂ ਤੁਹਾਡੇ ਨਾਲ ਹਾਂ। ਬੋਲੋ ਹਾਲੇਲੂਇਆ। ਯਰੂਸ਼ਲਮ ਪਰਮੇਸ਼ਰ ਦਾ ਘਰ, ਪਰਮੇਸ਼ਰ ਦਾ ਮੰਦਰ। ਅੱਜ ਪਰਮੇਸ਼ਰ ਦਾ ਮੰਦਰ ਕੌਣ ਹੈ? ਮਨੁੱਖ, ਮਨੁੱਖ ਹੈ। ਬੋਲੋ ਹਾਲੇਲੂਇਆ। ਜੋ ਯਿਸੂ ਮਸੀਹ ਨੂੰ ਆਪਣਾ ਉਧਾਰਕਰਤਾ ਕਬੂਲ ਕਰਦਾ ਹੈ, ਮੁਕਤੀਦਾਤਾ ਕਬੂਲ ਕਰਦਾ ਹੈ, ਉਹ ਪਰਮੇਸ਼ਰ ਦਾ ਮੰਦਰ ਹੈ। ਆਪ ਸਭ ਖੁਦਾ ਦਾ ਮੰਦਰ ਹੋ। ਔਰ ਮੰਦਰ ਦੇ ਵਿੱਚ ਯਿਸੂ ਮਸੀਹ ਪਹਿਲਾਂ ਵੀ ਆਇਆ ਕਰਦਾ ਸੀ, ਪਹਿਲਾਂ ਵੀ ਤੁਹਾਡੇ ਜੀਵਨ ਦੇ ਵਿੱਚ ਆਇਆ ਕਰਦਾ ਸੀ, ਲੇਕਿਨ ਅੱਜ ਉਹਨੂੰ ਅਧਿਕਾਰ ਦਿਓ। ਅੱਜ ਉਹਦੀ ਮਹਿਮਾ ਕਰਦੇ ਹੋਏ, ਹੋਸਨਾ ਦੇ ਨਾਰੇ ਲਗਾਉਂਦੇ ਹੋਏ, ਪਰਮੇਸ਼ਰ ਦੀ ਤਾਰੀਫ ਕਰਦੇ ਹੋਏ ਆਪਣੇ ਜੀਵਨ ਦੇ ਵਿੱਚ ਉਹਨੂੰ ਸੱਦਾ ਦਿਓ, ਉਹ ਆਏਗਾ, ਉਹਦਾ ਸਵਾਗਤ ਕਰੋ। ਔਰ ਜੋ ਵੀ ਤੁਹਾਡੇ ਜੀਵਨ ਵਿੱਚ ਕਮੀਆਂ ਘਟੀਆਂ ਹਨ, ਜੋ ਬਿਮਾਰੀਆਂ ਹਨ, ਸ਼ੈਤਾਨ ਹਨ, ਯਿਸੂ ਮਸੀਹ ਕੋਲਾ ਚੱਕ ਕੇ ਉਹਨਾਂ ਨੂੰ ਬਾਹਰ ਕੱਢੇਗਾ। ਹਾਲੇਲੂਇਆ। ਬੋਲੋ ਹਾਲੇਲੂਇਆ। ਔਰ ਕੀ ਕਹੇਗਾ? ਇਹ ਮੇਰੇ ਪਿਤਾ ਦਾ ਘਰ ਹੈ, ਇਹ ਮੇਰੇ ਪਿਤਾ ਦਾ ਮੰਦਿਰ ਹੈ। ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਿੱਦਾਂ ਕਰਕੇ ਯਿਸੂ ਮਸੀਹ ਨੂੰ ਬੁਲਾਉਂਦੇ ਆ, ਇਹ ਸਾਨੂੰ ਪਤਾ ਹੋਣਾ ਚਾਹੀਦਾ ਹੈ। ਹਾਲੇਲੂਇਆ। ਅੱਜ ਤੁਹਾਡੀ ਜ਼ਿੰਦਗੀ 'ਚ ਵੱਡੇ ਬਦਲਾਵ ਦਾ ਦਿਨ ਹੈ। ਅੱਜ ਯਿਸੂ ਮਸੀਹ ਤੁਹਾਡੇ ਜੀਵਨ ਦੇ ਵਿੱਚ ਆਉਂਦਾ ਹੈ ਪੂਰੇ ਅਧਿਕਾਰ ਦੇ ਨਾਲ। ਤੁਸੀਂ ਸਾਰਾ ਅਧਿਕਾਰ ਜੇ ਉਹਨੂੰ ਦੇ ਦਿੱਤਾ, ਤੁਸੀਂ ਕਦੇ ਲੈਣ ਦੇਣ ਬਾਰੇ ਨਹੀਂ ਸੋਚਿਆ। ਜਿੱਦਾਂ ਲਿਖਿਆ ਨਾ, ਲੈਣ ਦੇਣ ਦਾ ਮਤਲਬ ਕੀ ਹੈ? ਵਪਾਰ ਦਾ ਮਤਲਬ ਕੀ ਹੈ? ਅਸੀਂ ਕੀ ਕਹਿੰਦੇ ਹਾਂ? ਪ੍ਰਭੂ ਜੀ ਤੂੰ ਇਹ ਕਰੇਗਾ ਤਾਂ ਅਸੀਂ ਤੇਰੇ ਲਈ ਇਹ ਕਰਾਂਗੇ। ਲੈਣ ਦੇਣ ਹੋ ਗਿਆ, ਮਤਲਬ ਪ੍ਰਭੂ ਤੂੰ ਮੇਰੇ ਲਈ ਇਹ ਕਰੇਗਾ ਤਾਂ ਮੈਂ ਤੇਰੇ ਲਈ ਇਹ ਕਰਾਂਗਾ।
ਇੱਕ ਲੈਣ ਦੇਣ ਸੌਦਾ ਹੋ ਗਿਆ। ਕੀ ਹੋ ਗਿਆ? ਸੌਦਾ ਆਪਾਂ ਕਰਦੇ ਹਾਂ, ਦੁਕਾਨਦਾਰ ਨੂੰ ਕਹਿੰਦੇ ਆ, ਤੂੰ ਮੈਨੂੰ ਸੌਦਾ ਦੇ ਤੇ ਮੈਂ ਤੈਨੂੰ ਪੈਸੇ ਦਿੰਦਾ ਹਾਂ, ਤੂੰ ਮੈਨੂੰ ਇਹ ਦੇਂਗਾ ਤਾਂ ਮੈਂ ਤੈਨੂੰ ਇਹ ਚੀਜ਼ ਦਿਆਂਗਾ। ਮਤਲਬ ਅਸੀਂ ਆਪਣੇ ਖੁਦਾ ਦੇ ਨਾਲ ਕੀ ਕਰਦੇ ਹਾਂ? ਸੌਦੇਬਾਜ਼ੀ ਕਰਦੇ ਹਾਂ। ਅਸੀਂ ਉਹਨੂੰ ਅਧਿਕਾਰ ਦੇਣਾ ਹੈ, ਪ੍ਰਭੂ ਮੇਰਾ ਸਰੀਰ ਤੇਰਾ ਮੰਦਿਰ ਹੈ, ਆਓ ਮੇਰੇ ਵਿੱਚ ਵਾਸ ਕਰੋ, ਤੈਨੂੰ ਅਧਿਕਾਰ ਹੈ, ਤੇਰਾ ਹੱਕ ਹੈ, ਔਰ ਮੈਂ ਸਾਰਾ ਅਧਿਕਾਰ ਤੇਰੇ ਹੱਥਾਂ 'ਚੋਂ ਸੌਂਪ ਦੇਣਾ, ਆਪਣੀ ਮਰਜ਼ੀ ਨਾਲ ਮੈਨੂੰ ਚਲਾ, ਮੈਨੂੰ ਬਣਾ, ਮੇਰੇ ਜੀਵਨ ਨੂੰ ਆਕਾਰ ਦੇ। ਹਾਲੇਲੂਇਆ। ਫੇਰ ਉਹਨੂੰ ਪਤਾ ਲੱਗ ਜਾਣਾ ਕਿ ਮੈਨੂੰ ਅਧਿਕਾਰ ਮਿਲ ਗਿਆ ਏ। ਉਹਨੇ ਉਹ ਕੂੜਾ ਚੱਕ ਲੈਣਾ ਜੋ ਉਸ ਸਮੇਂ ਚੱਕਿਆ ਸੀ। ਅੱਜ ਦੇ ਦਿਨ ਵਪਾਰੀਆਂ ਨੂੰ ਬਾਹਰ ਕੱਢ ਦਿੱਤਾ, ਲੈਣ ਦੇਣ ਵਾਲਿਆਂ ਨੂੰ ਬਾਹਰ ਕੱਢ ਦਿੱਤਾ। ਹੁਣ ਕਹਿੰਦਾ ਇਹ ਮੇਰੇ ਖੁਦਾ ਦਾ, ਮੇਰੇ ਪਿਤਾ ਦਾ ਮੰਦਿਰ ਹੈ। ਹਾਲੇਲੂਇਆ। ਅਸੀਂ ਪਰਮੇਸ਼ਰ ਦਾ ਮੰਦਿਰ ਹਾਂ। ਬੋਲੀਏ, ਅਸੀਂ ਪਰਮੇਸ਼ਰ ਦਾ ਮੰਦਿਰ ਹਾਂ। ਯੀਸ਼ੂ ਮਸੀਹ ਨੂੰ ਅਧਿਕਾਰ ਹੈ ਸਾਡੇ ਤੇ। ਉਹ ਆਪਣੀ ਮਰਜ਼ੀ ਨਾਲ ਸਾਨੂੰ ਚਲਾਏਗਾ, ਆਪਣੀ ਮਰਜ਼ੀ ਨਾਲ ਸਾਨੂੰ ਬਣਾਏਗਾ, ਉਹ ਆਪਣੀ ਮਰਜ਼ੀ ਨਾਲ ਸਾਨੂੰ ਚੰਗਾ ਕਰੇਗਾ। ਜੇ ਅਸੀਂ ਚਾਹੁੰਦੇ ਸਾਡੇ ਮੁਤਾਬਕ ਹੋਵੇ, ਇਹਦਾ ਮਤਲਬ ਅਸੀਂ ਪਰਮੇਸ਼ਰ ਨੂੰ ਨੌਕਰ ਸਮਝਦੇ ਹਾਂ। ਜੇ ਅਸੀਂ ਚਾਹੁੰਦੇ ਹਾਂ ਕਿ ਖੁਦਾ ਤੇਰੀ ਮਰਜ਼ੀ ਮੁਤਾਬਕ ਹੋਵੇ, ਫਿਰ ਉਹਨੂੰ ਪਤਾ ਹੈ ਮੈਂ ਕਿੱਦਾਂ ਕਿੱਦਾਂ ਕਰਕੇ ਇਹਨੂੰ ਠੀਕ ਕਰਨਾ, ਕਿੱਦਾਂ ਕਿੱਦਾਂ ਕਰਕੇ ਮੈਂ ਇਹਨੂੰ ਉੱਚਾ ਕਰਨਾ, ਕਿੱਦਾਂ ਕਿੱਦਾਂ ਕਰਕੇ ਮੈਂ ਇਹਨੂੰ ਬਲੈਸ ਕਰਨਾ ਹੈ।